ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਅੱਜ ਮੈਂ ਤੁਹਾਨੂੰ ਪਾਕਿਸਤਾਨੀ ਟੱਪੇ ਸੁਣਾਉਣ ਜਾ ਰਹੀ ਹਾਂ। ਉਮੀਦ ਕਰਦੀ ਹਾਂ ਤੁਹਾਨੂੰ ਜ਼ਰੂਰ ਪਸੰਦ ਆਉਣਗੇ। ਕਿੱਲੀ ਟੰਗਿਆ ਸਕਾਪ ਮੇਰਾ, ਨੀ ਕੀਕਣ ਮੈਂ ਜੀਵਾਂ। ਵੀਰਾ ਚੱਲਿਆ ਨਰਾਸ਼ ਮੇਰਾ, ਨੀ ਕੀਕਣ ਮੈਂ ਜੀਵਾਂ। ਰੋਸ਼ਨਦਾਨ ਕੁਆਟਰਾਂ ਦੇ ਜੀ, ਗੋਰੇ ਰੰਗ ਸੱਜਣਾ ਦੇ। ਬਿੱਲੋ ਰੰਗ ਨੇ ਸਵਾਟਰਾਂ ਦੇ, ਨੀ ਗੋਰੇ ਰੰਗ ਸੱਜਣਾ ਦੇ। ਭੱਠੀ ਨਹਿਰ ਕੰਢੇ ਲਾਈ ਹੋਈ ਐ, ਨੀ ਇੱਕ ਤੇਰਾ ਲੱਕ ਪਤਲਾ। ਦੂਜੀ ਐਨਕ ਲਾਈ ਹੋਈ ਐ, ਨੀ ਇੱਕ ਤੇਰਾ ਲੱਕ ਪਤਲਾ। ਡੱਬੀ ਭਰੀ ਹੋਈ ਤੀਲਾਂ ਦੀ, ਦਿਲ ਦੇ ਕੇ ਦਿਲ ਲੈਣਾ। ਸਾਨੂੰ ਲੋੜ ਨੀ ਵਕੀਲਾਂ ਦੀ, ਦਿਲ ਦੇ ਕੇ ਦਿਲ ਲੈਣਾ। ਹੱਥ ਜੋੜਾ ਮਰੂਦਾਂ ਦਾ, ਤੇਰੀ ਮੇਰੀ ਇੱਕ ਜਿੰਦੜੀ। ਵਿੱਚੋਂ ਫਰਕ ਵਜੂਦਾਂ ਦਾ, ਤੇਰੀ ਮੇਰੀ ਇੱਕ ਜਿੰਦੜੀ। ਹੱਥ ਜੋੜਾ ਪੱਖੀਆਂ ਦਾ, ਨਾਲੇ ਸਾਡਾ ਮਾਹੀ ਲੱਗਦਾ। ਨਾਲੇ ਚਾਨਣ ਅੱਖੀਆਂ ਦਾ, ਨਾਲੇ ਸਾਡਾ ਮਾਹੀ ਲੱਗਦਾ। ਨਰਮੇ ਦੀਆਂ ਖੋਖੜੀਆਂ, ਓਏ ਨਲਕਾ ਮਾਹੀਏ ਦਾ। ਪਾਣੀ ਭਰਨ ਬਲੋਚਣੀਆਂ, ਓਏ ਨਲਕਾ ਮਾਹੀਏ ਦਾ। ਅਸਮਾਨੀ ਜਹਾਜ਼ ਚੜ੍ਹੇ ਜਦੋਂ ਮਾਹੀ ਯਾਦ ਆਵੇ, ਬਣ ਬਣ ਫਰਿਆਦ ਕਰੇ ਜਦੋਂ ਮਾਹੀ ਯਾਦ ਆਵੇ। ਸਿਰ ਦਹੀਂ ਨਾਲ ਧੋ ਲੈਨੀ ਆਂ ਜਦੋਂ ਮਾਹੀ ਯਾਦ ਆਵੇ, ਕੱਲੀ ਬਹਿ ਕੇ ਰੋ ਲੈਨੀ ਆਂ ਜਦੋਂ ਮਾਹੀ ਯਾਦ ਆਵੇ।
ਦੋ ਮਿਰਚਾਂ ਦਮ ਕਰ ਦੇ, ਨਹੀਂ ਤਾਂ ਰੱਬਾ ਯਾਰ ਮਿਲਾ। ਨਹੀਂ ਤਾਂ ਰੋਣਾ ਵੀ ਬੰਦ ਕਰ ਦੇ, ਨਹੀਂ ਤਾਂ ਰੱਬਾ ਯਾਰ ਮਿਲਾ। ਇਹ ਪਾਕਿਸਤਾਨੀ ਟੱਪੇ ਸੁਣਨ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ। ਤੁਹਾਨੂੰ ਇਹ ਪਾਕਿਸਤਾਨੀ ਟੱਪੇ ਕਿਵੇਂ ਦੇ ਲੱਗੇ, ਕਮੈਂਟ ਕਰਕੇ ਜ਼ਰੂਰ ਦੱਸਿਓ ਜੀ ਤੇ ਮੇਰੇ ਇਸ ਚੈਨਲ RJ Punjabi ਲੋਕ ਗੀਤ ਨੂੰ ਜ਼ਰੂਰ ਸਬਸਕ੍ਰਾਈਬ ਕਰਿਓ ਜੀ।